ਇਹ ਜੀ ਛਿੰਬਿਆਂ ਦਾ ਗੁਰਦੁਆਰਾ ਹੈ, ਇਹ ਜੀ ਨਾਈ ਸਿੱਖਾਂ ਦਾ ਗੁਰਦੁਆਰਾ ਹੈ, ਇਹ ਜੀ ਤਰਖਾਣ ਸਿੱਖਾਂ ਦਾ ਗੁਰ ਜਦੋਂ ਗੁਰੂ ਗ੍ਰੰਥ ਸਾਹਿਬ ਤੇ ਇੱਕ ਮਜ਼ਾਕ ਬਣਾ ਰੱਖਿਆ ਸੀ, ਇੱਕ ਕਮਾਈ ਦਾ ਸਾਧਨ ਬਣਾ ਲਿਆ। ਕਿੱਥੇ ਰਹਿ ਗਿਆ ਮਜ਼ਹਬੀ, ਕਿੱਥੇ ਰਹਿ ਗਿਆ? ਉਹ ਸਿੱਖ ਸਿਰਫ ਸਿੱਖ ਹੈ।
ਬਾਬਾ ਜੀ, ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਗੱਲ ਅਸੀਂ ਅੱਜ ਜਿਹੜੀ ਕਰਨ ਜਾ ਰਹੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦਿੱਤਾ ਹੈ। ਹੁਣ ਅਸੀਂ ਦੇਖ ਰਹੇ ਹਾਂ ਕਿ ਸਿੱਖ ਧਰਮ ਦੇ ਵਿੱਚ ਜਾਤ ਪਾਤ ਦਾ ਬਹੁਤ ਜਿਹੜਾ ਬੋਲਬਾਲਾ ਹੋ ਗਿਆ। ਅਸੀਂ ਸਿੱਖਾਂ ਨੂੰ ਵੀ ਉਹਨਾਂ ਦੀ ਜਾਤ ਦੇ ਨਾਂ ਨਾਲ ਵੰਡਤਾ ਹੈ। ਉੱਥੋਂ ਤੱਕ ਵੀ ਅਸੀਂ ਸੀਮਿਤ ਨਹੀਂ ਰਹੇ, ਅਸੀਂ ਗੁਰੂ ਘਰਾਂ ਨੂੰ ਵੀ ਜਿਹੜਾ ਜਾਤਾਂ ਪਾਤਾਂ ਦੇ ਨਾਂ ਤੇ ਵੰਡਤਾ ਗਾ, ਜਦੋਂ ਕਿ ਗੁਰੂ ਸਾਹਿਬ ਦਾ ਜਿਹੜਾ ਮਿਸ਼ਨ ਸੀਗਾ ਉਹ ਇਹ ਸਾਰੇ ਸਿਸਟਮ ਦੇ ਖਿਲਾਫ ਸੀਗਾ। ਜਿਹੜਾ ਜਾਤ ਪਾਤ ਹੈ ਇਹ ਬ੍ਰਾਹਮਣਵਾਦ ਦਾ ਸਿਧਾਂਤ ਹੈ, ਨਾ ਕਿ ਗੁਰਮਤਿ ਦਾ ਸਿਧਾਂਤ ਹੈਗਾ। ਇਹ ਅੱਜ ਦੀ ਜਿਹੜੀ ਹਾਲਾਤ ਹੈਗੇ ਸਿੱਖ ਧਰਮ ਦੇ ਕਿਹੜੇ ਪਾਸੇ ਨੂੰ ਜਾ ਰਹੇ ਆ, ਇਹਦੇ ਬਾਰੇ ਤੁਸੀਂ ਜਿਹੜੇ ਆਪਣੇ ਵਿਚਾਰ ਸਾਨੂੰ ਦੱਸੋ ਜੀ।
ਸਭ ਤੋਂ ਪਹਿਲਾਂ ਤਾਂ ਸਮੂਹ ਗੁਰੂ ਨਾਨਕ ਸਾਹਿਬ ਦੀ ਸਾਜੀ ਨਿਵਾਜੀ ਸਿੱਖ ਸੰਗਤ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੇ ਜਿਹੜਾ ਸਵਾਲ ਕੀਤਾ ਬਹੁਤ ਹੀ ਸੁੰਦਰ ਹੈ ਤੇ ਬਹੁਤ ਹੀ ਖੋਜ ਵਾਲਾ ਹੈ ਕਿ ਸਾਡੇ ਸਿੱਖ ਧਰਮ 'ਚ ਜਾਤੀਵਾਦ ਕਿਉਂ ਵੜਿਆ। ਗੁਰੂ ਸਾਹਿਬ ਨੇ ਸਾਨੂੰ ਜਿਹੜਾ ਸੰਦੇਸ਼ ਦਿੱਤਾ, ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਨਮੋਲ ਬਾਣੀ ਜਿਹੜੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਅਨਮੋਲ ਸ਼ਬਦ ਨੇ, ਉਹ ਸਾਨੂੰ ਮਨੁੱਖਤਾ ਨਾਲ ਜੋੜਦੇ ਨੇ। ਗੁਰੂ ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਇਹੀ ਗੱਲ ਕਬੀਰ ਕਹਿੰਦੇ ਨੇ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਗੁਰਬਾਣੀ ਕਹਿੰਦੀ ਹੈ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਨੌ ਨਿਧ ਤੇਰੇ ਅਖੁੱਟ ਭੰਡਾਰਾ, ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੈ ਨਾ ਦਿਸੈ ਬਾਹਰਾ ਜੀਓ। ਪਰ ਅੱਜ ਮਨੁੱਖਤਾ ਦੇ ਵਿੱਚ ਇਹ ਦਫੇੜ ਕਿਉਂ ਪਿਆ ਹੋਇਆ ਹੈ? ਕਿਉਂਕਿ ਇਹਦਾ ਜਿਹੜਾ ਪਿਛੋਕੜ ਹੈ, ਜਿਹੜਾ ਮੁੱਢ ਹੈ, ਮੂਲ ਜਿਹੜਾ ਹੈ, ਉਹ ਹੈ ਬ੍ਰਾਹਮਣ। ਕਿਉਂਕਿ ਬ੍ਰਾਹਮਣ ਵਿਦੇਸ਼ੀ ਆ ਕੇ ਇੱਥੇ ਸਵਦੇਸ਼ੀ ਬਣਨ ਦੀ ਉਹਨੇ ਕੋਸ਼ਿਸ਼ ਕੀਤੀ ਤੇ ਬਣ ਗਿਆ ਉਹ। ਉਹਨੇ ਸਾਡੇ ਜਿਹੜੇ ਵੀ ਮੂਲ ਨਿਵਾਸੀ ਲੋਕ ਸੀਗੇ ਇੱਥੋਂ ਦੇ ਰਹਿਣ ਵਾਲੇ, ਉਹਨਾਂ ਨੂੰ ਪਹਿਲਾਂ ਆ ਕਰਕੇ ਵਰਨਾਂ 'ਚ ਵੰਡਿਆ।
ਆਪ ਸ਼੍ਰੋਮਣੀ ਬਣ ਕੇ ਰਿਹਾ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼। ਪਰ ਗੁਰਬਾਣੀ ਦਾ ਜਿਹੜਾ ਸਿਧਾਂਤ ਹੈ, ਗੁਰਬਾਣੀ ਦਾ ਜਿਹੜਾ ਉਪਦੇਸ਼ ਹੈ, ਉਹ ਇਹੀ ਹੈ ਕਿ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਇਹ ਸਾਂਝਾ ਉਪਦੇਸ਼ ਹੈ, ਕਿਸੇ ਇੱਕ ਪੱਖ ਲਈ ਨਹੀਂ। ਜਿਵੇਂ ਬ੍ਰਾਹਮਣ ਜਿਹੜਾ ਹੈ, ਬ੍ਰਾਹਮਣ ਕਹਿੰਦਾ ਜਿਹੜਾ ਵੇਦ ਸ਼ਾਸਤਰ ਉਹ ਸਿਰਫ ਬ੍ਰਾਹਮਣ ਹੀ ਪੜ੍ਹ ਸਕਦਾ, ਦੂਸਰੇ ਨਹੀਂ। ਇਹੀ ਗੱਲ ਸਾਡੇ ਹੁਣ ਗੁਰੂ ਘਰਾਂ 'ਚ ਆ ਕੇ ਵੜ ਗਈ ਹੈ, ਕਿਉਂਕਿ ਜਾਤੀਵਾਦ ਸਾਡੇ 'ਚ ਆ ਕੇ ਵੜ ਗਿਆ। ਵਾੜਿਆ ਕੀਹਨੇ? ਬ੍ਰਾਹਮਣਾਂ ਨੇ। ਅੰਗਰੇਜ਼ਾਂ ਦੇ ਟਾਈਮ ਜਾਂ ਉਦੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਬ੍ਰਾਹਮਣਵਾਦ ਹੈਵੀ ਹੋਇਆ। ਹਾਵੀ ਹੋਣ ਤੋਂ ਬਾਅਦ ਡੇਰਾਵਾਦ ਆਇਆ। ਡੇਰੇਵਾਦ ਦੇ ਵਿੱਚ ਜਿੰਨੇ ਵੀ ਡੇਰੇ ਦੇ ਸੰਤ ਸੀ, ਉਹ ਤਕਰੀਬਨ ਪਚਾਨਵੇਂ ਪਰਸੈਂਟ ਬ੍ਰਾਹਮਣ ਹੀ ਸੀ, ਤੇ ਉਹਨਾਂ ਨੇ ਛੂਤ ਛਾਤ ਜਿਹੜੀ ਹੈ ਫੈਲਾਈ ਹੈ ਕਿ ਫਲਾਨਾ ਅੰਦਰ ਨਹੀਂ ਆ ਸਕਦਾ, ਫਲਾਨਾ ਹੱਥ ਨਹੀਂ ਲਾ ਸਕਦਾ, ਫਲਾਨੇ ਦੀ ਦੇਗ ਨਹੀਂ ਲੈਣੀ, ਫਲਾਨੇ ਦੇ ਨਾਲ ਹੱਥ ਨਹੀਂ ਲਾਉਣਾ। ਇਹ ਸਾਰਾ ਕੁਛ ਬ੍ਰਾਹਮਣ ਦਾ ਸੀ। ਇਹੀ ਗੱਲ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਪੁਕਾਰ ਪੁਕਾਰ ਕੇ ਕਿਹਾ ਕਿ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਹਿੰਦੁਸਤਾਨ ਨੂੰ ਉਜਾੜਨ ਵਾਲੇ ਇਹ ਤਿੰਨ ਹੀ ਲੋਕ ਨੇ, ਕਿਉਂਕਿ ਇਸਲਾਮ ਧਰਮ 'ਚ ਕਾਜੀ ਆ ਗਏ ਸੀ, ਕਾਜੀ ਬੇਇਨਸਾਫੀ ਕਰਦਾ ਸੀ। ਅੱਛਾ, ਦੂਸਰੇ ਪਾਸੇ ਜਿਹੜਾ ਹਿੰਦੂ ਧਰਮ ਆ ਗਿਆ, ਇਹਦੇ ਵਿੱਚ ਸੀਗਾ ਬ੍ਰਾਹਮਣ ਨਹਾਵੈ ਜੀਆਂ ਘਾਏ, ਜੀਆਂ ਨੂੰ ਮਾਰ ਕੇ ਤੇ ਉਹਦੇ ਖੂਨ 'ਚ ਨਹਾਉਣਾ, ਪ੍ਰਤੱਖ ਤੌਰ ਤੇ ਨਹਾਤਾ ਖੱਤਰੀਆਂ ਨੂੰ ਮਾਰ ਕੇ ਪਰਸਰਾਮ। ਅੱਛਾ, ਆਤਮਿਕ ਤੌਰ ਤੇ ਜਿਹੜਾ ਹੈ ਸਾਨੂੰ ਜਿਹੜਾ ਹੈ ਮਾਨਸਿਕ ਤੌਰ ਤੇ ਕਮਜ਼ੋਰ ਜਿਹੜਾ ਕੀਤਾ, ਉਹ ਸਾਡੇ ਮਾਨਸਿਕਤਾ ਦਾ ਜਿਹੜਾ ਖੂਨ ਸੀ ਉਹਦੇ 'ਚ ਨਹਾਉਂਦਾ ਰਿਹਾ, ਅੱਜ ਵੀ ਨਹਾ ਰਿਹਾ। ਜੇ ਅਸੀਂ ਨਾ ਜਾਗੇ, ਅੱਗੇ ਨੂੰ ਵੀ ਇਹ ਨਹਾਉਂਦਾ ਰਹੇਗਾ ਬ੍ਰਾਹਮਣ, ਕਿਉਂਕਿ ਉਸ ਉਹ ਕੀ ਕਰਦਾ ਹੈ ਕਿ ਹਰ ਜਿਹੜਾ ਪੈਸਾ ਇਕੱਠੇ ਕਰਨ ਦੇ ਉਹਦੇ ਕੋਲ ਤਰੀਕੇ ਨੇ, ਉਸਨੇ ਐਸ਼ ਕਰਨੀ ਹੈ। ਐਸ਼ ਕਰਨ ਵਾਸਤੇ ਉਹਨੇ ਨਵੇਂ ਤੋਂ ਨਵੇਂ ਨਵੇਂ ਤੋਂ ਨਵੇਂ ਜਿਹੜੇ ਆ ਨਿਯਮ ਲਾਗੂ ਕਰਕੇ ਤੇ ਉਹਦੇ ਪਿੱਛੇ ਸਾਨੂੰ ਲਾ ਕਰਕੇ ਤੇ ਸਾਨੂੰ ਗੁਲਾਮ ਬਣਾ ਲਿਆ। ਉਹ ਨਿਯਮ ਜਿਹੜੇ ਸੀ ਉਹ ਗੁਰਦੁਆਰਿਆਂ 'ਚ ਆ ਕੇ ਗ੍ਰੰਥੀ ਬਣ ਕੇ ਬੈਠ ਗਏ। ਗ੍ਰੰਥੀ ਬਣਨ ਤੋਂ ਬਾਅਦ ਉਹਨਾਂ ਨੇ ਨਿਯਮ ਲਾਗੂ ਕਰਤੇ ਜੀ, ਫਲਾਨਾ ਅੰਦਰ ਨਹੀਂ ਆ ਸਕਦਾ, ਫਲਾਨੇ ਦੀ ਦੇਗ ਨਹੀਂ ਲੈਣੀ ਜੀ। ਜਿਸ ਤਰ੍ਹਾਂ ਕਿ ਸਾਡੇ ਇਲਾਕੇ ਦੇ ਵਿੱਚ ਇੱਕ ਡੇਰਾ ਹੈ, ਉੱਥੇ ਜਾਤੀਵਾਦ ਹੈ। ਉੱਥੇ ਕਹਿੰਦੇ ਤੂੰ ਆਪਦੇ ਘਰੇ ਬਣਾ ਕੇ ਦੇਗ ਉੱਥੇ ਵੰਡਦੀ ਭਾਈ, ਅਸੀਂ ਤੇਰੀ ਦੇਗ ਨਹੀਂ ਲੈਣੀ। ਜਾਂ ਮੰਨ ਲਓ ਆ ਜਿਹੜੀਆਂ ਜਿਨ੍ਹਾਂ ਨੂੰ ਸਮੇਂ ਦੀ ਸਰਕਾਰ ਸ਼ਡਿਊਲ ਕਾਸਟ ਐਸਸੀ ਕਹਿੰਦੀ ਹੈ, ਕਿਉਂਕਿ ਸਿੱਖ ਧਰਮ 'ਚ ਤਾਂ ਹੈ ਨਹੀਂ, ਸਿੱਖ ਧਰਮ 'ਚ ਤਾਂ ਇੱਕ ਪਿਤਾ ਇੱਕ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ। ਤੇ ਉਹਨਾਂ ਨੂੰ ਉਹ ਲੋਕ ਕਹਿੰਦੇ ਵੀ ਤੁਸੀਂ ਤੁਹਾਡੇ ਲੰਗਰ ਵੀ ਜਿਹੜਾ ਵੱਖਰਾ, ਉਧਰਲੇ ਪਾਸੇ ਬੈਠੋ, ਇੱਧਰ ਨਹੀਂ ਤੁਸੀਂ ਬੈਠ ਸਕਦੇ। ਜਾਂ ਇੱਕ ਦੋ ਥਾਂ ਇਹ ਵੀ ਮੈਂ ਦੇਖਣ 'ਚ ਮੇਰੇ ਆਇਆ ਕਿ ਅੰਮ੍ਰਿਤ ਛਕਾਉਣ ਵੇਲੇ ਵੀ ਇਹ ਜੀ ਜਿਹੜੇ ਆ ਚੌਥੇ ਪੌੜੇ ਵਾਲੇ ਇੱਧਰ ਬਹਿ ਜਾਓ, ਦੂਸਰੇ ਇੱਧਰ ਬਹਿ ਜਾਓ। ਇਹ ਤਾਂ ਗੁਰੂ ਸਾਹਿਬ ਨੇ ਤਾਂ ਉਦੋਂ ਕੋਈ ਚੌਥਾ ਪੌੜਾ ਨਹੀਂ ਦੇਖਿਆ, ਅਨੰਦਪੁਰ ਸਾਹਿਬ ਤੱਕ ਕਿਤੇ ਆਇਆ ਨਹੀਂਗਾ ਵੀ ਪੰਜ ਪਿਆਰਿਆਂ 'ਚ ਉਹਨਾਂ ਨੂੰ ਛਕਾਇਆ ਵੀ ਤੂੰ ਚੌਥੇ ਪੌੜੇ ਦਾ ਭਾਈ, ਤੈਨੂੰ ਵੱਖਰਾ ਛਕਾਇਆ ਜਾਊਗਾ, ਤੈਨੂੰ ਵੱਖ।
ਇਹ ਕਿਉਂ ਹੋਇਆ? ਕਿਉਂਕਿ ਇਹ ਸਾਰੀ ਜਿਹੜੀ ਕਾਰਸ਼ਤਾਨੀ, ਸਾਰੀ ਜਿਹੜੀ ਖੇਡ ਹੈ, ਇਹ ਬ੍ਰਾਹਮਣ ਦੀ ਹੈ। ਇਸ ਕਰਕੇ ਉੱਥੋਂ ਮਨੁੱਖ ਜਿਹੜਾ ਪਾਟਦਾ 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 ਅੱਜ ਜਾਤੀਆਂ 'ਚ ਵੰਡਿਆ ਗਿਆ। ਜਾਤੀਆਂ ਤੌਰ 'ਤੇ ਸਾਡੇ ਜਿਹੜੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਗੁਰਦੁਆਰੇ ਬਣ ਗਏ। ਇਹ ਜੀ ਛੀਂਬਿਆਂ ਦਾ ਗੁਰਦੁਆਰਾ ਹੈ, ਇਹ ਜੀ ਨਾਈ ਸਿੱਖਾਂ ਦਾ ਗੁਰਦੁਆਰਾ ਹੈ, ਇਹ ਜੀ ਤਰਖਾਣ ਸਿੱਖਾਂ ਦਾ ਗੁਰ। ਜਦੋਂ ਸਿੱਖ ਹੋ ਗਿਆ ਤੇ ਫਿਰ ਤਰਖਾਣ ਕਿੱਥੇ ਰਹਿ ਗਿਆ, ਜਾਂ ਉਹ ਨਾਈ ਕਿੱਥੇ ਰਹਿ ਗਿਆ, ਛੀਂਬਾ ਕਿੱਥੇ, ਉਹ ਜੱਟ ਕਿੱਥੇ ਰਹਿ ਗਿਆ, ਮਜ਼੍ਹਬੀ ਕਿੱਥੇ ਰਹਿ ਗਿਆ? ਉਹ ਸਿੱਖ ਸਿਰਫ ਸਿੱਖ ਹੈ। ਸਿੱਖ ਦਾ ਭਾਵ ਹੈ ਸਾਰੀ ਉਮਰ ਸਿੱਖਿਆ ਲੈਂਦੇ ਰਹਿਣ। ਫਿਰ ਸਿੱਖਿਆ ਅਸੀਂ ਕੀ ਲਈ? ਫਿਰ ਅਸੀਂ ਸਿੱਖਿਆ ਕੀ ਲਈ ਜਦੋਂ ਇਹ ਇਹਨਾਂ ਚੀਜ਼ਾਂ 'ਚ ਅਸੀਂ ਡੁੱਬੇ ਰਹੇ? ਫਿਰ ਸਿੱਖਿਆ ਤਾਂ ਸਾਡੇ ਪੱਲੇ ਕੁਛ ਨਾ ਨਾ ਹੋਈ। ਫਿਰ ਤਾਂ ਅਸੀਂ ਆਪ ਦੇ ਗੁਰੂ, ਖੁਦ ਗੁਰੂ ਬਣ ਕੇ ਬਹਿ ਗਏ ਹਾਂ। ਫਿਰ ਆਪ ਜਾਤੀ ਤੌਰ 'ਤੇ ਅਸੀਂ ਬਣਾ ਲਏ ਨੇ। ਫਿਰ ਗੁਰਦੁਆਰਾ ਗੁਰੂ ਦਾ ਤਾਂ ਰਿਹਾ ਨਾ, ਫਿਰ ਤਾਂ ਉਹ ਸਾਡਾ ਰਹਿ ਗਿਆ ਜਾਂ ਸਾਡੀ ਜਾਤੀ ਦਾ ਰਹਿ ਗਿਆ। ਗੁਰਦੁਆਰਾ ਸਿਰਫ ਗੁਰੂ ਦਾ ਹੁੰਦਾ, ਕਿਉਂਕਿ ਸਕੂਲ ਇੱਕ ਜਿਹੜਾ ਹੈ ਸਕੂਲ ਹੈ, ਉੱਥੋਂ ਵਿੱਦਿਆ ਲੈਣੀ ਆ। ਉੱਥੇ ਇਹ ਨਹੀਂ ਦੇਖਿਆ ਜਾਂਦਾ ਫਲਾਨਾ ਆ ਕੇ ਪੜ੍ਹ ਸਕਦਾ, ਫਲਾਨਾ ਨਹੀਂ ਪੜ੍ਹ ਸਕਦਾ। ਹਾਂਜੀ, ਜਿਹੜੇ ਦੇਖੋ ਗੁਰਦੁਆਰਾ ਸਾਹਿਬ ਜਿਹੜੇ ਵੰਡੇ ਗਏ ਨੇ, ਉਹਦੇ 'ਚ ਸਾਡਾ ਸਿੱਖ ਦਾ ਸਿੱਖ ਦੁਸ਼ਮਣ ਬਣਿਆ ਹੋਇਆ। ਬ੍ਰਾਹਮਣ ਹੱਸ ਰਿਹਾ ਸਾਡੀ ਦਿਮਾਗ ਦੀ ਕਮਜ਼ੋਰੀ 'ਤੇ। ਅੱਛਾ, ਉਹਨਾਂ ਸਿੱਖਾਂ ਨੂੰ ਤੁਸੀਂ ਗੁਰੂ ਦੇ ਸਿੱਖ ਨਾ ਮੰਨੋ, ਉਹ ਸਿਰਫ ਬ੍ਰਾਹਮਣ ਦੇ ਸਿੱਖ ਰਹਿ ਗਏ ਨੇ। ਕਿਉਂਕਿ ਬ੍ਰਾਹਮਣ ਜਿਹੜੀ ਚੀਜ਼ ਚਾਹੁੰਦਾ ਸੀ ਉਹ ਸਾਡੇ 'ਚ ਇਹਨੇ ਵਾੜ ਦਿੱਤੀ ਹੈ ਅਤੇ ਉਹ ਉਹ ਖੁਸ਼ ਹੋ ਗਿਆ। ਅਸੀਂ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ ਵੇ ਹਾਂ। ਗੁਰੂ ਨਾਨਕ ਕਿਸੇ ਤਰਖਾਣ ਦੇ ਘਰੇ ਨਹੀਂ ਗਿਆ, ਉਹ ਸਿਰਫ ਭਾਈ ਲਾਲੋ ਸਿੱਖ ਦੇ ਘਰੇ ਗਿਆ। ਗੁਰੂ ਨਾਨਕ ਐਡੀ ਵੱਡੀ ਤਲਵੰਡੀ ਰਾਏ ਭੋਇ ਦੀ, ਨਨਕਾਣਾ ਸਾਹਿਬ ਜਿਸ ਨੂੰ ਕਹਿੰਦੇ ਹਾਂ ਅਸੀਂ, ਉਹਦੇ 'ਚ ਸਿਰਫ ਉਹ ਇੱਕ ਕਿਰਤੀ ਦੇ ਘਰ ਗਿਆ। ਉਹਨੇ ਇਹ ਨਹੀਂ ਦੇਖਿਆ ਵੀ ਇਹਦੀ ਜਾਤੀ ਕੌਣ ਹੈ ਨਾ, ਉਹਨੇ ਦੇਖਿਆ ਵੀ ਇਹ ਰਾਗ ਅਲਾਪਦਾ ਹੈ, ਇਹ ਕੀਰਤਨ ਕਰਦਾ, ਇਹ ਰਬਾਬ ਵਜਾਉਂਦਾ, ਅਤੇ ਉਹਨੂੰ ਜਾ ਕਰਕੇ ਨਾਲ ਲਿਆ। ਇੱਕ ਇੱਕ ਤਾਂ ਸਰਮਾਏਦਾਰੀ ਇਹਦੇ ਪਿੱਛੇ, ਦੂਸਰਾ ਰਾਜਨੀਤੀ ਇਹਦੇ ਪਿੱਛੇ, ਅਤੇ ਇਹਨਾਂ ਦੋਨਾਂ ਚੀਜ਼ਾਂ ਦਾ ਜਿਹੜਾ ਮੁੱਢ ਹੈ ਉਹ ਬ੍ਰਾਹਮਣ ਹੈ। ਬ੍ਰਾਹਮਣ ਨੇ ਸਾਨੂੰ ਇਸ ਚੀਜ਼ 'ਤੇ ਜਿਹੜਾ ਹੈ ਵੰਡਿਆ ਜਾਤੀਵਾਦ 'ਤੇ, ਅਤੇ ਉਹ ਖੁਸ਼ ਹੋ ਗਿਆ। ਅਸੀਂ ਸਿੱਖ ਜਿਹੜੇ ਆਪਸ ਵਿੱਚ ਦੀ ਪਾਟੀ ਜਾਂਦੇ ਹਾਂ। ਹਾਂ, ਮੈਂ ਬੇਨਤੀ ਇਹ ਕਰਾਂ ਕਿ ਉਹ ਤੁਸੀਂ ਉਹਨਾਂ ਨੂੰ ਗੁਰੂ ਦੇ ਸਿੱਖ ਨਾ ਮੰਨੋ ਜਿਹੜੇ ਜਾਤੀ ਲੈ ਰਹੇ ਨੇ, ਉਹ ਗੁਰੂ ਨਾਨਕ ਦੇ ਸਿੱਖ ਨਹੀਂ। ਕਿਉਂਕਿ ਗੁਰੂ ਨਾਨਕ ਕਹਿ ਰਹੇ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜਿੱਥੇ ਨਦ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਜਿੱਥੇ ਨੀਚਾਂ ਨੂੰ ਸੰਭਾਲਿਆ ਜਾਂਦਾ ਉੱਥੇ ਤੇਰੀ ਬਖਸ਼ਿਸ਼ ਦੀ ਨਜ਼ਰ ਹੈ। ਦੂਸਰੀ ਬੇਨਤੀ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਦੋਂ ਅੰਮ੍ਰਿਤ ਤਿਆਰ ਕੀਤਾ, ਅੰਮ੍ਰਿਤ ਛਕਣ ਤੋਂ ਬਾਅਦ ਕਾਫੀ ਸੰਗਤਾਂ ਨੇ ਅੰਮ੍ਰਿਤ ਛਕਿਆ, ਅਤੇ ਕਹਿਲੂਰਪਤੀ ਭੀਮ ਚੰਦ ਨੂੰ ਜਦੋਂ ਪਤਾ ਲੱਗਿਆ, ਉਹ ਆਇਆ, ਉਹ ਕਹਿੰਦਾ ਜੀ ਵੀ ਅਸੀਂ ਵੀ ਤੁਹਾਡੇ ਸਿੱਖ ਬਣਨ ਲਈ ਤਿਆਰ ਹਾਂ, ਪਰ ਇੱਕ ਸ਼ਰਤ 'ਤੇ। ਮਹਾਰਾਜ ਕਹਿੰਦੇ ਕੀ? ਕਹਿੰਦੇ ਸਾਡੇ ਵਾਸਤੇ ਅੰਮ੍ਰਿਤ ਵੱਖਰਾ ਬਣਾਇਆ ਜਾਵੇ, ਇਹਨਾਂ ਜਾਤਾਂ ਨਾਲ ਅਸੀਂ ਅੰਮ੍ਰਿਤ ਨਹੀਂ ਛਕਦੇ। ਗੁਰੂ ਸਾਹਿਬ ਕਹਿੰਦੇ ਅੰਮ੍ਰਿਤ ਸਿਰਫ ਮਨੁੱਖਤਾ ਲਈ ਹੈ, ਜਾਤਾਂ ਲਈ ਨਹੀਂ। ਛਕਣਾ ਛਕ, ਨਹੀਂ ਛਕਣਾ ਨਾ ਛਕ, ਇਹ ਤਾਂ ਇੱਕੇ ਬਾਟੇ ਸਭ ਨੂੰ ਛਕਾਇਆ ਜਾਊਗਾ। ਮਨੁੱਖਤਾ ਇੱਕ ਜਾਤ ਹੈ। ਗੁਰੂ ਗ੍ਰੰਥ ਸਾਹਿਬ ਮਨੁੱਖਤਾ ਦਾ ਉਪਦੇਸ਼ ਦਿੰਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਦਰਾਂ ਭਗਤ ਬੈਠੇ ਨੇ ਤੇ ਪੰਦਰਾਂ ਦੀਆਂ ਜਾਤੀਆਂ ਨਹੀਂ ਪੁੱਛੀਆਂ ਗਈਆਂ, ਸਿਰਫ ਉਹਨਾਂ ਦੀ ਜਿਹੜੀ ਸੋਚ, ਉਹਨਾਂ ਦਾ ਜੀਵਨ ਦੇਖ ਕੇ ਹੀ ਉਹਨਾਂ ਦੀ ਬਾਣੀ ਦਰਜ ਕੀਤੀ। ਅੱਜ ਅਸੀਂ ਮਕਾਨਾਂ ਨਾਲ ਜੁੜੇ ਹੋਏ ਹਾਂ, ਮਕਾਨਾਂ ਨਾਲ ਜੁੜੇ ਹਾਂ। ਸਾਡਾ ਗੁਰਦੁਆਰਾ ਜੀ, ਆਹ ਸਾਡਾ ਗੁਰਦੁਆਰਾ, ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜੇਗੇ। ਗੁਰੂ ਗ੍ਰੰਥ ਸਾਹਿਬ ਤਾਂ ਇੱਕ ਮਜ਼ਾਕ ਬਣਾ ਰੱਖਿਆ ਸੀ, ਇੱਕ ਕਮਾਈ ਦਾ ਸਾਧਨ ਬਣਾ ਲਿਆ। ਭਾਈ ਨੇ ਇੰਨੀ ਆਮਦਨ ਹੈ ਜੀ ਸਾਡੇ ਗੁਰਦੁਆਰੇ ਨੂੰ, ਇੰਨੀ ਆਮਦਨ ਹੈ ਜੀ। ਕਦੇ ਇਹ ਨਹੀਂ ਕਿਹਾ ਕਿ ਵੀ ਆਹ ਮਨੁੱਖਤਾ ਦਾ ਸੰਦੇਸ਼ ਗੁਰੂ ਗ੍ਰੰਥ ਸਾਹਿਬ ਦੇ ਰਹੇ ਨੇ, ਇਸ ਤਰ੍ਹਾਂ ਮਨੁੱਖਤਾ ਨੂੰ ਉਭਾਰ ਰਹੇ ਨੇ। ਜਿਹੜੀਆਂ ਚੀਜ਼ਾਂ 'ਚੋਂ ਕਬੀਰ ਜੀ ਨੇ ਜਾਂ ਪੰਦਰਾਂ ਭਗਤਾਂ ਨੇ ਮੰਨ ਲਓ ਅਤੇ ਦਸ ਗੁਰੂਆਂ ਨੇ ਸਾਨੂੰ ਕੱਢਿਆ ਨੇ, ਉਸੇ ਦਲਦਲ ਦੇ ਵਿੱਚ ਅਸੀਂ ਚੰਗੀ ਤਰ੍ਹਾਂ ਗਲ ਤਾਈਂ ਬੈਠ ਗਏ ਹਾਂ। ਹੁਣ ਸਿਰਫ ਇਕੱਲਾ ਮੂੰਹ ਬਾਹਰ ਰਹਿ ਗਿਆ, ਸ਼ਾਇਦ ਇਹ ਵੀ ਟਕਿਆ ਜਾਵੇ।